ਸਤਨਾਮ ਵਾਹਿਗੁਰੂ ਸਾਹਿਬ ਜੀ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਬਹੁ ਗੁਣ ਮੇਰੇ ਸਾਹਿਬੈ ਭਾਈ, ਹਉ ਤਿਸ ਕੈ ਬਲ ਜਾਉ। ਉਹ ਨਿਰਗੁਣ ਆਰੇ ਪਾਲਦਾ ਭਾਈ, ਦੇ ਨਿਥਾਵੇਂ ਥਾਂ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਸਤਿਕਾਰ ਵਿੱਚ ਜੁੜ ਕੇ ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ, ਸਰਬੰਸ ਦਾਨੀ, ਸਾਹਿਬ ਕਮਾਲ ਦਸ਼ਮੇਸ਼ ਪਿਤਾ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਆਗਮਨ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਇਹਨਾਂ ਵਿਸ਼ੇਸ਼ ਸਮਾਗਮਾਂ ਦੇ ਵਿੱਚ ਆਪ ਜੀ ਹਾਜ਼ਰੀ ਭਰ ਰਹੇ ਹੋ। ਆਓ ਸਭ ਤੋਂ ਪਹਿਲਾਂ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ ਸਮੁੱਚਾ ਜੀਵਨ ਭਾਵੇਂ ਸਰੀਰਕ ਉਮਰ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਬਤਾਲੀ ਸਾਲ ਦੀ ਹੈ, ਪਰ ਸੱਚ ਤਾਂ ਇਹ ਹੈ ਸਾਧ ਸੰਗਤ ਜੀ, ਅਸੀਂ ਬਤਾਲੀ ਜਨਮ ਵੀ ਲੈ ਲਈਏ ਤਾਂ ਵੀ ਅਸੀਂ ਸਤਿਗੁਰੂ ਜੀ ਦੇ ਗੁਣ ਨਹੀਂ ਗਾਇਨ ਕਰ ਸਕਦੇ, ਬੇਅੰਤ ਹੈ।
ਬਾਣੀ ਦੇ ਵਿੱਚੋਂ ਇੱਕ ਪ੍ਰਮਾਣ ਆਪ ਜੀ ਦੇ ਨਾਲ ਸਾਂਝਾ ਕਰਦਾ, ਉਸ ਤੋਂ ਬਾਅਦ ਆਪਾਂ ਵਿਚਾਰ ਆਰੰਭ ਕਰ ਰਹੇ ਹਾਂ। ਗੁਰੂ ਨਾਨਕ ਸਾਹਿਬ ਜੀ ਦਾ ਸ਼ਲੋਕ ਹੈ, ਕਹਿੰਦੇ ਇੱਕ ਦਿਨ ਕਿਸੇ ਨੇ ਸੁਨਿਆਰੇ ਨੂੰ ਆਖਿਆ ਕਿ ਤੂੰ ਆਪਣੀ ਤੱਕੜੀ ਦੇ ਵਿੱਚ ਪਹਾੜ ਨੂੰ ਤੋਲ ਕੇ ਦੱਸ ਸਕਦਾ ਹੈ? ਤੂੰ ਆਪਣੀ ਤੱਕੜੀ ਦੇ ਵਿੱਚ ਸਾਗਰ ਤੋਲ ਸਕਦਾ ਹੈ? ਤੂੰ ਆਪਣੀ ਤੱਕੜੀ ਦੇ ਵਿੱਚ ਧਰਤੀ ਤੋਲ ਸਕਦਾ ਹੈ? ਕਿੰਨੀ ਕੁ ਭਾਰੀ ਹੈ? ਹੁਣ ਸੁਨਿਆਰੇ ਦਾ ਜਵਾਬ ਸੀ ਕਿ ਮੇਰੇ ਕੋਲ ਤਾਂ ਸਭ ਤੋਂ ਛੋਟੇ ਵੱਟੇ ਆ, ਸਭ ਤੋਂ ਛੋਟੇ ਵੱਟੇ ਤੋਲ ਦੇ ਵਿੱਚ ਸਭ ਤੋਂ ਛੋਟੇ ਹਨ, ਮਾਸਾ ਤੋਲਾ, ਮਾਸਾ ਰਤੀਆਂ। ਹਾਂ, ਹੋ ਸਕਦਾ ਜੇ ਇਹ ਚੀਜ਼ਾਂ ਨਾਪਣੀਆਂ ਹੋਣ, ਤੋਲਣੀਆਂ ਹੋਣ, ਤੇ ਜਿੱਥੇ ਵੱਡੇ ਵੱਡੇ ਟਰੱਕ ਤੋਲੇ ਜਾਂਦੇ ਉੱਥੇ ਹੋ ਸਕਦਾ ਵੀ ਉਹਨਾਂ ਨੂੰ ਜਾ ਕੇ ਪੁੱਛ। ਤੇ ਮੇਰੇ ਵੱਸ ਦੀ ਤਾਂ ਗੱਲ ਨਹੀਂ ਹੈ, ਮੈਂ ਤਾਂ ਸੋਨਾ ਤੋਲ ਸਕਦਾ, ਪਰ ਪਹਾੜ, ਧਰਤੀ, ਸਾਗਰ ਤੋਲਣਾ ਤੇ ਮੇਰੇ ਵੱਸ ਦੀ ਗੱਲ ਨਹੀਂ ਹੈ। ਬੜਾ ਸੋਹਣਾ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਕਹਿੰਦੇ ਭਾਈ ਧਰਤੀ ਪਾਣੀ ਪਰਬਤ ਭਾਰ, ਧਰਤੀ ਪਾਣੀ ਪਰਬਤ ਭਾਰ ਕਿਉ ਕੱਢੈ ਤੋਲੇ ਸੁਨਿਆਰ। ਹੁਣ ਆਪਣੇ ਕੰਢੇ ਦਾ, ਆਪਣੇ ਤਕੜੀ ਦੇ ਵਿੱਚ ਕਿੱਦਾਂ ਸੁਨਿਆਰਾ ਤੋਲ ਸਕਦਾ ਹੈ? ਹੁਣ ਸਾਡੀ ਜੀਭ ਇੱਕ ਹੈ ਤੇ ਸਤਿਗੁਰੂ ਜੀ ਦੇ ਗੁਣ ਬਿਆਨ ਬੇਅੰਤ ਹਨ। ਸਾਡੀ ਜ਼ਬਾਨ ਇੱਕ ਹੈ। ਜਿਹਵਾ ਏਕ ਕਵਣ ਗੁਣ ਕਹੀਐ ਬੇਸ਼ੁਮਾਰ, ਬੇਅੰਤ ਸੁਆਮੀ ਤੇਰੋ ਅੰਤ ਨਾ ਕਿਨਹਿ ਲਈਐ। ਇਹ ਤਾਂ ਸਿੱਧੀ ਜਿਹੀ ਗੱਲ ਹੈ ਨਾ ਸਾਧ ਸੰਗਤ ਜੀ, ਕੋਈ ਬੰਦਾ ਸੋਚੇ ਕਿ ਮੈਂ ਸਾਗਰ ਦਾ ਸਾਰਾ ਪਾਣੀ ਟੂਟੀ ਦੇ ਵਿੱਚੋਂ ਕੱਢਣਾ ਚਾਹੁੰਦਾ, ਹੋ ਸਕਦਾ ਨਹੀਂ ਨਿਕਲੇਗਾ। ਤੇ ਇਸੇ ਤਰ੍ਹਾਂ ਪ੍ਰਮਾਤਮਾ ਵਾਹਿਗੁਰੂ ਅਕਾਲ ਪੁਰਖ ਦੇ ਬੇਅੰਤ ਗੁਣ ਹਨ। ਭਾਈ ਨੰਦ ਲਾਲ ਸਿੰਘ ਜੀ ਨੇ ਗੁਰੂ ਕਲਗੀਧਰ ਪਾਤਸ਼ਾਹ ਜੀ ਉਸਤਤ ਲਿਖੀ ਹੈ। ਆਪਾਂ ਇੱਕ ਬਚਨ ਨੂੰ ਆਧਾਰ ਬਣ ਕੇ ਵਿਚਾਰ ਸਾਂਝੀ ਕਰਨੀ ਹੈ। ਉਹ ਬਚਨ ਹੈ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਗੁਰੂ ਕਲਗੀਧਰ ਬਾਦਸ਼ਾਹ ਵੀ ਹੈ ਤੇ ਕਲਗੀਧਰ ਪਾਤਸ਼ਾਹ ਦਰਵੇਸ਼ ਵੀ ਹੈ। ਹੁਣ ਬਾਦਸ਼ਾਹ ਕਿੱਡਾ ਵੱਡਾ ਹੈ, ਜਦੋਂ ਪਟਨਾ ਸਾਹਿਬ ਦੀ ਧਰਤੀ ਤੇ ਪ੍ਰਕਾਸ਼ ਹੁੰਦਾ ਹੈ, ਰੇਸ਼ਮ ਦੇ ਰੁਮਾਲਿਆਂ ਦੇ ਵਿੱਚ ਸਤਿਗੁਰੂ ਮਹਾਰਾਜ ਜੀ, ਉਹਨਾਂ ਦਾ ਛੋਟਾ ਜਿਹਾ ਸਰੀਰ ਹੈ, ਉਹੀ ਕਲਗੀਧਰ ਪਾਤਸ਼ਾਹ ਇੰਨੇ ਦਰਵੇਸ਼ ਹਨ ਤੇ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਪੀਰ ਭੀਖਣ ਸ਼ਾਹ ਜੀ ਪਹੁੰਚਦੇ ਆਪਣੇ ਮੁਰੀਦਾਂ ਦੇ ਨਾਲ। ਉਹ ਤਰਲੇ ਕਰਦੇ, ਇੱਕ ਵਾਰੀ ਸਾਨੂੰ ਦਰਸ਼ਨ ਕਰਾ ਦੇ। ਬਾਦਸ਼ਾਹ ਇੰਨਾ ਵੱਡਾ ਹੈ, ਰੇਸ਼ਮ ਦੇ ਕੱਪੜੇ ਜੰਮਦਿਆਂ ਹੀ ਰੁਮਾਲਿਆਂ ਦੇ ਵਿੱਚ ਹਨ, ਸੋਨੇ ਦੇ ਪੰਘੂੜੇ ਦੇ ਵਿੱਚ ਹਨ ਕਲਗੀਧਰ ਪਾਤਸ਼ਾਹ, ਏਡੇ ਵੱਡੇ ਬਾਦਸ਼ਾਹ, ਪਰ ਦਰਵੇਸ਼ ਵੀ ਹਨ। ਤੇ ਜਿਹੜਾ ਐਡਾ ਵੱਡਾ ਫਕੀਰ ਪੀਰ ਭੀਖਣ ਸ਼ਾਹ ਗੁਰੂ ਸਾਹਿਬ ਦੇ ਦਰਸ਼ਨ ਕਰਨ ਆਇਆ ਸਾਧ ਸੰਗਤ। ਇਹ ਜਿਹੜੀ ਪਟਨੇ ਦੀ ਧਰਤੀ ਹੈ ਨਾ, ਇਹ ਭਾਰਤ ਦੀ ਰਾਜਧਾਨੀ ਸੀ ਪਹਿਲਾਂ, ਸਾਡੇ ਦੇਸ਼ ਦੀ ਰਾਜਧਾਨੀ ਰਹੀ ਹੈ। ਰਾਜਾ ਅਸ਼ੋਕ, ਅੱਜ ਉਹ ਅਸ਼ੋਕ ਸਤੰਭ ਜਿਹੜਾ ਆਪਾਂ ਦੇਖਦੇ ਹਾਂ, ਉਹਨੇ ਇੱਕ ਯੁੱਧ ਲੜਿਆ ਸੀ ਕਿਲਗਾ ਦਾ। ਜਿੱਤ ਤਾਂ ਹੋਈ ਸੀ, ਪਰ ਉਹਦੇ ਵਿੱਚ ਹਜ਼ਾਰਾਂ ਸੈਂਕੜੇ ਜਿਹੜੇ ਸਨ ਉਹਦੇ ਜਵਾਨ ਵੀ ਮਾਰੇ ਗਏ ਸਨ। ਤੇ ਉਹਨਾਂ ਨੂੰ ਦੇਖ ਕੇ ਉਹਦੇ ਅੰਦਰ ਵਿਰਾਗ ਆ ਗਿਆ ਸੀ। ਤੇ ਜਿਹੜੇ ਤੜਫ ਰਹੇ ਆ ਜਾਂ ਮਰ ਚੁੱਕੇ ਆ, ਜਿਹੜੇ ਜ਼ਖਮੀ ਹੋਏ ਆ, ਫੱਟੜ ਹੋਏ ਆ, ਤੇ ਜਿਹੜੇ ਮਰੇ ਪਏ ਆ, ਇਹ ਵੀ ਤਾਂ ਕਿਸੇ ਦੇ ਪੁੱਤਰ ਸਨ, ਕਿਸੇ ਦਾ ਪਿਤਾ ਸੀ, ਕਿਸੇ ਦਾ ਬਾਪ ਸੀ, ਕਿਸੇ ਦਾ ਕੋਈ ਰਿਸ਼ਤੇਦਾਰ ਸੀ, ਹੈ ਨਾ, ਕਿਸੇ ਨਾ ਕਿਸੇ ਦਾ ਤੇ ਸੰਬੰਧ ਬਣਦਾ ਹੀ ਸੀ ਨਾ। ਤੇ ਉਹ ਰਾਜਾ ਅਸ਼ੋਕ ਜਿਹੜਾ ਸੀ ਸਾਧ ਸੰਗਤ ਜੀ, ਉਹਦੇ ਅੰਦਰ ਬੈਰਾਗ ਆ ਗਿਆ ਤੇ ਉਹਨੇ ਆਪਣੀ ਮਿਆਨ ਦੇ ਵਿੱਚੋਂ ਤਲਵਾਰ ਕੱਢ ਕੇ ਗੰਗਾ ਦੇ ਵਿੱਚ ਸੁੱਟ ਦਿੱਤੀ ਸੀ। ਹੁਣ ਇਹ ਇੱਕ ਕਾਰਨ ਵੀ ਸੀ ਕਿ ਗੁਰੂ ਸਾਹਿਬ ਜੀ ਮਹਾਰਾਜ ਨੇ ਪ੍ਰਕਾਸ਼ ਪਟਨਾ ਸਾਹਿਬ ਦੀ ਧਰਤੀ ਤੇ ਲਿਆ। ਹੁਣ ਪਟਨਾ ਸਾਹਿਬ ਦੀ ਉਹ ਧਰਤੀ ਹੈ ਜਿੱਥੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਚਰਨ ਪਾਏ ਆ। ਜਿਸ ਵੇਲੇ ਭਾਈ ਭਗੀਰਥ ਦੀ ਸੰਗਤ ਕਰਕੇ ਭਾਈ ਮਨਸੁਖ ਜੀ ਗੁਰੂ ਕੇ ਨਾਨਕ ਦੇ ਸਿੱਖ ਬਣਦੇ ਆ, ਤੇ ਭਾਈ ਮਨਸੁਖ ਜੀ ਜੇ ਜਿਹੜੇ ਸਨ ਉਹ ਗੁਰਮਤਿ ਦੇ ਧਾਰਨੀ ਬਣੇ ਤੇ ਬਹੁਤ ਵੱਡੇ ਵਪਾਰੀ ਸਨ, ਬਾਹਰਲੇ ਦੇਸ਼ਾਂ ਦੇ ਵਿੱਚ ਜਾਂਦੇ ਸਨ। ਸੰਗਲਾ ਦੀਪ ਪਹੁੰਚੇ, ਉੱਥੇ ਵਰਤ ਰੱਖਿਆ ਸੀ, ਕੋਈ ਭੋਜਨ ਨਹੀਂ ਛਕੇਗਾ, ਕੋਈ ਭੋਜਨ ਨਹੀਂ ਬਣਾਏਗਾ। ਭਾਈ ਮਨਸੁਖ ਜੀ ਨੇ ਉਹ ਕੰਮ ਕੀਤਾ, ਉਹਨਾਂ ਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ। ਰਾਜਾ ਸ਼ਿਵ ਨਾਮ ਉੱਥੇ ਦਾ ਰਾਜਾ ਸੀ। ਤੇ ਪਰ ਜਿਸ ਵੇਲੇ ਸਤਿਗੁਰੂ ਜੀ ਦੀ ਬਾਣੀ ਪੜ੍ਹ ਰਿਹਾ ਭਾਈ ਮਨਸੁਖ ਜੀ, ਤੇ ਰਾਜਾ ਸ਼ਿਵ ਨੂੰ ਬੜੀ ਸ਼ਾਂਤੀ ਮਿਲਦੀ ਹੈ।
ਤੇ ਮਨਸੁਖ ਜੀ ਕੋਲ ਮਾਫੀ ਮੰਗਦਾ ਹੈ ਤੇ ਗੁਰਮਤਿ ਦੀਆਂ ਵਿਚਾਰਾਂ ਹੁੰਦੀਆਂ ਤੇ ਗੁਰਮਤਿ ਦਾ ਧਾਰਨੀ ਬਣ ਜਾਂਦਾ ਹੈ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਦਰਸ਼ਨਾਂ ਦੀ ਤਾਂਘ ਲੈ ਕੇ ਅਰਦਾਸਾਂ ਕਰਦਾ, ਬੇਨਤੀਆਂ ਕਰਦਾ। ਭਾਈ ਮਨਸੁਖ ਜੁਗਤੀ ਦੱਸ ਗਏ ਸੀ, ਜਦੋਂ ਤੂੰ ਦਿਲੋਂ ਯਾਦ ਕਰੇਗਾ ਤੇ ਗੁਰੂ ਨਾਨਕ ਪਾਤਸ਼ਾਹ ਜ਼ਰੂਰ ਦਰਸ਼ਨ ਦੇਣਗੇ। ਹੁਣ ਜਿਹੜੇ ਪਖੰਡੀ ਦੰਭੀ ਲੋਕ ਸਨ, ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਗੁਰੂ ਨਾਨਕ ਨੂੰ ਯਾਦ ਕਰਦਾ ਹੈ ਤੇ ਗੁਰੂ ਨਾਨਕ ਨੂੰ ਇਹਨੇ ਕਦੇ ਦੇਖਿਆ ਨਹੀਂ। ਤੇ ਸਾਧ ਸੰਗਤ ਜੀ, ਉਹ ਨਕਲੀ ਬਣ ਕੇ ਜਾਣਾ ਸ਼ੁਰੂ ਹੋ ਗਏ, ਨਕਲੀ ਨਾਨਕ ਬਣ ਕੇ ਜਾਣਾ ਉੱਤੇ ਸ਼ੁਰੂ ਹੋ ਗਏ। ਪਰ ਰਾਜਾ ਸੀ, ਸਮਝਦਾਰ ਸੀ, ਸਿਆਣਪ ਸੀ ਉਹਦੇ ਕੋਲ। ਉਹਨੇ ਕੀ ਕਰਨਾ, ਪਹਿਲਾਂ ਤਾਂ ਉਸ ਨੂੰ ਖਾਣ ਪੀਣ ਵਾਸਤੇ ਚੀਜ਼ਾਂ ਭੇਜ ਦੇਣੀਆਂ, ਉਹ ਕੋਈ ਖਾਣ ਪੀਣ ਵਾਸਤੇ ਥਿੜਕ ਜਾਂਦੇ ਸੀ। ਫਿਰ ਨੱਚਣ ਵਾਲੀਆਂ ਭੇਜ ਦੇਣੀਆਂ ਤੇ ਉਹਨਾਂ ਨੂੰ ਦੇਖ ਕੇ ਉਹ ਥਿੜਕ ਜਾਂਦੇ ਸਨ। ਫਿਰ ਉਹ ਆ ਕੇ ਦੱਸਦੀਆਂ ਸਨ ਵੀ ਜਿਹੜੇ ਆਏ ਆ ਤੇ ਨਕਲੀ ਹੈ, ਇਹ ਅਸਲੀ ਨਾਨਕ ਨਹੀਂ ਹੈ। ਪਰ ਤਾਂਘ ਉਹਦੇ ਅੰਦਰ ਬੜੀ ਸੀ। ਜਿੱਦਣ ਪਾਤਸ਼ਾਹ ਜੀ, ਗੁਰੂ ਨਾਨਕ ਪਾਤਸ਼ਾਹ ਜੀ ਪਹੁੰਚਦੇ ਆ, ਖਾਣ ਵਾਸਤੇ ਪੀਣ ਵਾਸਤੇ ਭੇਜਦੇ ਆ, ਪਾਤਸ਼ਾਹ ਜੀ ਵਾਪਸ ਕਰ ਦਿੰਦੇ ਆ। ਜਦੋਂ ਉਹ ਬੱਚੀਆਂ ਨੱਚਣ ਜਾਂਦੀਆਂ ਨਾ, ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਇੱਕ ਪੰਕਤੀ ਆਉਂਦੀ ਹੈ ਬਾਣੀ ਵਿੱਚ, ਗੁਰੂ ਮਹਾਰਾਜ ਨੇ ਹੱਥ ਦੇ ਕੇ ਰੋਕਿਆ, ਬੇਟਾ ਨਾ ਨੱਚੋ। ਕਹਿੰਦੇ ਬੇਟਾ ਤੁਸੀਂ ਜਾਓ। ਕਹਿੰਦੇ ਗਾਛੋ ਪੁੱਤਰੀ ਰਾਜ ਕੁਵਾਰ, ਨਾਮ ਭਣੋ ਸੱਚ ਦੋਤ ਸਵਾਰ। ਤੁਸੀਂ ਪਰਮੇਸ਼ਰ ਦਾ ਨਾਮ ਜਪਿਆ ਕਰੋ, ਤੁਹਾਡਾ ਜੀਵਨ ਸਵਰ ਜਾਏਗਾ। ਤੇ ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਿਸ ਵੇਲੇ ਪਟਨਾ ਸਾਹਿਬ ਦੀ ਧਰਤੀ ਤੇ ਗਏ ਆ, ਤੇ ਉੱਥੇ ਹੁਣ ਸਤਿਗੁਰੂ ਜੀ ਦੇ ਕੋਲ ਕੌਣ ਆਉਂਦਾ ਹੈ? ਗੁਰੂ ਪਾਤਸ਼ਾਹ ਜੀ ਭੇਜਦੇ ਆ ਮਰਦਾਨਾ ਜੀ ਨੂੰ। ਇੱਕ ਹੀਰਾ ਦੇ ਕੇ ਭੇਜਿਆ ਸੀ ਵੀ ਲੰਗਰ ਪਾਣੀ ਛਕਣਾ ਹੈ। ਤੇ ਜਿਸ ਵੇਲੇ ਉਹ ਹੀਰਾ ਲੈ ਕੇ ਸਾਲਸ ਰਾਏ ਜੌਹਰੀ ਦੇ ਕੋਲ ਜਾਂਦਾ, ਕਿੱਡਾ ਵੱਡਾ ਜੌਹਰੀ ਹੋਏਗਾ ਉਸ ਸਮੇਂ ਦੇ ਵਿੱਚ। ਤੇ ਜਿਸ ਵੇਲੇ ਉਹ ਦਰਸ਼ਨ ਕਰਨ ਆਉਂਦਾ ਹੈ ਭਾਈ ਮਰਦਾਨਾ ਜੀ ਦੇ ਨਾਲ, ਤੇ ਆਪਣੇ ਨੌਕਰ ਨੂੰ ਲੈ ਕੇ ਆਂਦਾ ਅਦਰਕੇ ਨੂੰ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰਦਾ ਤੇ ਉਹਨਾਂ ਆਖਿਆ ਤੁਸੀਂ ਇਸ ਹੀਰਾ ਵੇਚਣਾ ਕਿਉਂ ਹੈ? ਤੇ ਜਦੋਂ ਰਹਿਮਤਾਂ ਦੇਖਦਾ, ਬਖਸ਼ਿਸ਼ਾਂ ਦੇਖਦਾ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਕਹਿੰਦਾ ਕਿ ਸਤਿਗੁਰੂ ਮਹਾਰਾਜ, ਉੱਦਾਂ ਦੀ ਰੰਗਤ, ਉੱਦਾਂ ਦਾ ਸ਼ਾਂਤੀ, ਉੱਦਾਂ ਦਾ ਸਹਿਜ, ਉੱਦਾਂ ਦਾ ਸੰਤੋਖ ਜਿੱਦਾਂ ਦਾ ਭਾਈ ਮਰਦਾਨੇ ਦੇ ਕੋਲ ਆ, ਇੱਦਾਂ ਦਾ ਮੈਨੂੰ ਵੀ ਬਖਸ਼ਿਸ਼ ਕਰ ਦਿਓ। ਪਾਤਸ਼ਾਹ ਜੀ ਨੇ ਆਖਿਆ ਸੀ, ਗੁਰੂ ਨਾਨਕ ਪਾਤਸ਼ਾਹ ਜੀ ਨੇ ਕਹਿਣ ਲੱਗੇ ਤੈਨੂੰ ਚਾਹੀਦਾ ਸੰਤੋਖ, ਤੈਨੂੰ ਸਹਿਜ ਚਾਹੀਦਾ? ਕਹਿਣ ਲੱਗੇ ਹਾਂ। ਕਹਿਣ ਲੱਗੇ ਇੱਦਾਂ ਕਰ, ਇਹ ਕੰਮ ਹੁਣ ਤੂੰ ਕਰਿਆ ਕਰ ਜਿਹੜੇ ਅਦਰਕਾ ਕਰਦਾ। ਕੀ ਕਰਦਾ ਅਦਰਕਾ? ਕਹਿੰਦਾ ਜੀ ਉੱਠ ਕੇ ਇਹ ਮੇਰੇ ਵਾਸਤੇ ਨਹਾਉਣ ਵਾਸਤੇ ਪਾਣੀ ਗਰਮ ਕਰਦਾ, ਇਹ ਮੇਰੇ ਕੱਪੜੇ ਤਿਆਰ ਕਰਦਾ, ਇਹ ਮੇਰਾ ਭੋਜਨ ਤਿਆਰ ਕਰਦਾ, ਇਹ ਮੇਰੇ ਕੰਮ ਸਾਰੇ ਕਰਦਾ। ਕਹਿੰਦੇ ਜਿਹੜੇ ਕੰਮ ਇਹ ਕਰਦਾ ਨਾ, ਉਹ ਕੰਮ ਤੂੰ ਕਰਿਆ ਕਰ।
ਜੇ ਤੈਨੂੰ ਸੰਤੋਖ ਚਾਹੀਦਾ ਨਾ, ਸਬਰ ਚਾਹੀਦਾ, ਸਹਿਜ ਚਾਹੀਦਾ, ਇੱਥੋਂ ਆਰੰਭਤਾ ਕਰੂ ਮਹਾਰਾਜ ਆਪ ਕਰਦੇ, ਆਪੇ ਗੁਰ ਚੇਲਾ। ਇੱਕ ਭੇਦ ਖਤਮ ਕਰ ਦਿੱਤਾ ਤੇ ਨੌਕਰ ਦਾ ਮਾਲਕ ਦਾ। ਕਹਿਣ ਲੱਗਾ ਸਭ ਕੁਝ ਕਰਨ ਵਾਸਤੇ ਤਿਆਰ ਹਾਂ। ਸਾਲਸ ਰਾਏ ਜੌਹਰੀ ਉਹ ਕੰਮ ਕਰਨ ਲੱਗ ਗਿਆ ਜੋ ਅਧਰੱਕਾ ਕਰਦਾ ਸੀ। ਅਧਰੱਕੇ ਨੂੰ ਬਿਠਾ ਕੇ ਰੋਟੀ ਖਿਲਾਉਂਦਾ, ਅਧਰੱਕੇ ਨੂੰ ਇਸ਼ਨਾਨ ਕਰਾਉਂਦਾ ਤੇ ਅੰਦਰੋਂ ਉਹਦੇ ਹੰਕਾਰ ਕਰਨ ਕੱਢ ਕੱਢ ਦਿੱਤਾ ਕਿ ਮੈਂ ਵੱਡਾ ਹਾਂ, ਮੈਂ ਕੋਈ ਦੌਲਤਮੰਦ ਹਾਂ। ਇਹ ਹੰਕਾਰ ਕੱਢ ਦਿੱਤਾ ਗੁਰੂ ਨਾਨਕ ਪਾਤਸ਼ਾਹ ਨੇ। ਸਤਿਗੁਰੂ ਪਾਤਸ਼ਾਹ ਮਹਾਰਾਜ ਕਾਫੀ ਦਿਨ ਰਹੇ ਸਨ। ਸਤਿਗੁਰੂ ਅੱਜ ਸਾਧ ਸੰਗਤ ਜੀ ਉਹ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜਿੱਥੇ ਗੁਰੂ ਪਾਤਸ਼ਾਹ ਦਾ ਪ੍ਰਕਾਸ਼ ਹੋਇਆ, ਇਹ ਸਾਲਸਰਾਏ ਜੌਹਰੀ ਦਾ ਘਰ ਸੀ, ਜਿੱਥੇ ਅੱਜ ਸਾਡਾ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਹੈ। ਮੈਂ ਬੇਨਤੀ ਕਰ ਰਿਹਾ ਸੀ ਸਾਧ ਸੰਗਤ ਜੀ, ਇਹ ਧਰਤੀ ਹੈ, ਜਦੋਂ ਸਤਿਗੁਰੂ ਜੀ ਸੰਗਲਾਦੀਪ ਵੀ ਗਏ, ਪਟਨਾ ਸਾਹਿਬ ਦੀ ਧਰਤੀ ਤੇ ਵੀ ਗੁਰੂ ਨਾਨਕ ਸਾਹਿਬ ਨੇ ਚਰਨ ਪਾਏ। ਰਾਜਾ ਅਸ਼ੋਕ ਨੇ ਆਪਣੀ ਮਿਆਨ ਦੇ ਵਿੱਚੋਂ ਤਲਵਾਰ ਕੱਢ ਕੇ ਇਸ ਗੰਗਾ ਦੇ ਵਿੱਚ ਸੁੱਟ ਦਿੱਤੀ ਸੀ। ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਬਚਪਨ ਤੋਂ ਹੀ ਸ਼ਸਤਰ ਸਜਾਉਣੇ ਸ਼ੁਰੂ ਕਰ ਦਿੱਤੇ ਤੇ ਕਲਗੀਧਰ ਪਾਤਸ਼ਾਹ ਨੇ ਇੱਕ ਸੰਦੇਸ਼ ਦੇ ਦਿੱਤਾ, ਇੱਕ ਇਸ਼ਾਰਾ ਕਰ ਦਿੱਤਾ ਵੀ ਤੁਸੀਂ ਹਥਿਆਰ ਸਿੱਟਦੇ ਪਏ ਹੋ, ਅਬ ਜਿਹੜੇ ਵਿਦੇਸ਼ੀ ਹਮਲਾਵਰ ਆਉਂਦੇ ਆ ਤੇ ਪੰਜ ਸੱਤ ਸੌ ਬੰਦਾ ਲੈ ਕੇ ਤੁਹਾਡੇ ਦੇਸ਼ ਦੇ ਉੱਪਰ ਹਮਲਾ ਕਰਕੇ ਕਾਬਜ਼ ਹੋ ਜਾਂਦੇ ਆ, ਤੇ ਮੈਂ ਤੁਹਾਨੂੰ ਆਜ਼ਾਦੀ ਦੇਣੀ ਚਾਹੁੰਦਾ ਹਾਂ। ਇਹ ਗੁਰੂ ਪਾਤਸ਼ਾਹ ਨੇ ਆਰੰਭ ਕਰ ਦਿੱਤਾ ਸੀ ਬਚਪਨ ਤੋਂ ਕੰਮ। ਮੈਂ ਤੁਹਾਨੂੰ ਆਜ਼ਾਦੀ ਦੇਣਾ ਚਾਹੁੰਦਾ, ਮੈਂ ਗੁਲਾਮੀ ਨਹੀਂ ਦੇਖਣਾ ਚਾਹੁੰਦਾ, ਕੋਈ ਵੀ ਹੋਵੇ। ਤੇ ਗੁਰੂ ਪਾਤਸ਼ਾਹ ਮਹਾਰਾਜ ਜਿੱਥੇ ਬਾਦਸ਼ਾਹ ਹਨ ਉੱਥੇ ਦਰਵੇਸ਼ ਵੀ ਹਨ। ਉੱਥੇ ਗੁਰੂ ਮਹਾਰਾਜ ਬਖਸ਼ਿਸ਼ ਕਰਦੇ। ਹੁਣ ਉਹ ਤਾਂ ਜਿਹੜਾ ਰਾਜਾ ਅਸ਼ੋਕ ਸੀ ਬਾਅਦ ਬੋਧੀ ਬਣ ਗਿਆ ਸੀ, ਪਰ ਗੁਰੂ ਪਾਤਸ਼ਾਹ ਮਹਾਰਾਜ ਜੀ ਉਹ ਜਿਹੜੀ ਰਹਿਮਤ ਕੀਤੀ, ਗੁਰੂ ਕਲਗੀਧਰ ਪਾਤਸ਼ਾਹ ਨੇ ਰਹਿਮਤ ਕੀਤੀ ਤੇ ਉੱਥੇ ਉਸੇ ਦਿਨ ਤੇ ਉਹਨਾਂ ਦਿਨਾਂ ਦੇ ਵਿੱਚ ਹੀ ਗੁਰੂ ਪਾਤਸ਼ਾਹ ਛੇ ਸਾਲ ਰਹੇ ਆ ਪਟਨਾ ਸਾਹਿਬ ਦੀ ਧਰਤੀ ਤੇ। ਗੁਰੂ ਨਾਨਕ ਸਾਹਿਬ ਜੀ ਅੱਜ ਦੇਖਦੇ ਆ ਕਿ ਇੱਕ ਪੰਡਤ ਬਹੁਤ ਸਾਲਾਂ ਤੋਂ ਤਪੱਸਿਆ ਕਰ ਰਿਹਾ। ਉਸ ਪੰਡਤ ਦਾ ਨਾਮ ਇਤਿਹਾਸ ਵਿੱਚ ਪੰਡਤ ਸ਼ਿਵਦੱਤ ਜੀ ਲਿਖਿਆ ਤੇ ਪੰਡਤ ਸ਼ਿਵਦੱਤ ਸਾਲਾਂ ਬੱਧੀ ਉਹ ਤਪੱਸਿਆ ਕਰ ਰਿਹਾ ਤੇ ਅੱਜ ਕਲਗੀਧਰ ਪਾਤਸ਼ਾਹ ਬਾਲਾ ਪ੍ਰੀਤਮ ਦੇ ਰੂਪ ਦੇ ਵਿੱਚ ਉਹਦੇ ਕੋਲ ਪਹੁੰਚੇ ਤੇ ਗੁਰੂ ਮਹਾਰਾਜ ਨੇ ਆਖਿਆ, ਪੰਡਤ ਜੀ ਅੱਖਾਂ ਖੋਲੋ। ਜਦੋਂ ਉਹਨੇ ਅੱਖਾਂ ਖੋਲੀਆਂ, ਕਹਿੰਦੇ ਕੀ ਕਰਦੇ ਹੋ ਇੱਥੇ? ਕਹਿਣ ਲੱਗੇ ਜੀ ਮੈਂ ਰਾਮ ਦੇ ਦਰਸ਼ਨ ਕਰਨਾ ਚਾਹੁੰਦਾ। ਹੋ ਗਏ ਦਰਸ਼ਨ? ਕਹਿਣ ਲੱਗੇ ਜੀ ਨਹੀਂ ਹੋਏ। ਗੁਰੂ ਮਹਾਰਾਜ ਕਹਿੰਦੇ ਕਿੱਥੇ ਰਾਮ ਨੂੰ ਲੱਭਦੇ ਫਿਰਦੇ ਹੋ? ਰਾਮ ਤਾਂ ਕਣ ਕਣ ਦੇ ਵਿੱਚ ਰਮਿਆ ਹੋਇਆ ਹੈ, ਰਾਮ ਕਿੱਥੇ ਨਹੀਂ ਹੈ? ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਤੁਸੀਂ ਕਦੇ ਅਹਿਸਾਸ ਕੀਤਾ ਗੁਰੂ ਬਾਲਾ ਪ੍ਰੀਤਮ ਕਹਿ ਰਹੇ ਆ ਪੰਡਤ ਸ਼ਿਵਦੱਤ ਨੂੰ, ਤੂੰ ਅਤੇ ਕਦੇ ਇਤਿਹਾਸ ਕੀਤਾ? ਜਿਨ੍ਹਾਂ ਨੂੰ ਤੁਸੀਂ ਨੀਚ ਕਹਿੰਦੇ ਹੋ, ਜਿਨ੍ਹਾਂ ਨੂੰ ਤੁਸੀਂ ਸ਼ੂਦਰ ਕਹਿੰਦੇ ਹੋ, ਉਹਨਾਂ ਦੇ ਅੰਦਰ ਰਾਮ ਵਸਦਾ ਹੈ, ਉਹਨਾਂ ਦੇ ਅੰਦਰ ਵੀ ਰਾਮ ਵਸਦਾ ਹੈ। ਉਹਨਾਂ ਨਾਲ ਪਿਆਰ ਕਰਿਆ ਕਰੋ। ਔਰਤਾਂ ਦੇ ਨਾਲ ਤੁਸੀਂ ਨਫ਼ਰਤ ਕਰਦੇ ਹੋ, ਔਰਤਾਂ ਨੂੰ ਮੰਦਰਾਂ ਦੇ ਵਿੱਚ ਨਹੀਂ ਜਾਣ ਦਿੰਦੇ, ਧੱਕੇ ਮਾਰਦੇ ਹੋ। ਇਹ ਪਰਮੇਸ਼ਰ ਅਕਾਲ ਪੁਰਖ ਦੀ ਲੀਲਾ ਹੈ, ਸਭ ਕੁਝ ਉਹਦਾ ਪੈਦਾ ਕੀਤਾ ਹੈ। ਤੇ ਉਹਨੂੰ ਸਮਝ ਆਈ। ਤੇ ਇੱਕ ਹੋਰ ਬੇਨਤੀ ਕਰਦੇ ਹਾਂ, ਜਿੱਦਾਂ ਅੱਜ ਵੀ ਬੜਾ ਵਿਵਾਦ ਚੱਲਦਾ ਰਹਿੰਦਾ ਕਿ ਰਾਮ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਇਆ, ਹਜ਼ਾਰਾਂ ਵਾਰੀ ਆਇਆ, ਹਾਂ ਬਹੁਤ ਵਾਰੀ ਆਇਆ, ਪਰ ਕਿਹੜੇ ਰਾਮ ਦੀ ਗੁਰੂ ਪਾਤਸ਼ਾਹ ਗੱਲ ਕਰ ਰਹੇ ਆ? ਬੜੀ ਸਿੱਧੀ ਜੀ ਸੌਖੀ ਜੀ ਉਦਾਹਰਨ ਦੇ ਰਿਹਾ, ਜਲਦੀ ਸਮਝ ਆ ਜਾਏਗੀ। ਜਿੱਥੇ ਰਾਮ ਚੰਦਰ ਦਾ ਨਾਮ ਆਇਆ ਨਾ, ਉੱਥੇ ਉਹਦੇ ਕਿਸੇ ਨਾ ਕਿਸੇ ਰਿਸ਼ਤੇਦਾਰ ਦਾ ਨਾਮ ਵੀ ਨਾਲ ਆਇਆ, ਕਿਸੇ ਨਾ ਕਿਸੇ ਦਾ ਨਾਲ, ਭਾਵੇਂ ਉਹਦਾ ਰਾਵਣ ਦਾ ਆਇਆ ਪਰ ਆਇਆ ਜ਼ਰੂਰ ਹੈ। ਪਰ ਜਿੱਥੇ ਰਾਮ ਅਕਾਲ ਪੁਰਖ ਵਾਹਿਗੁਰੂ ਜੀ ਦਾ ਆਇਆ, ਉੱਥੇ ਰਾਮ ਇਕੱਲਾ ਹੀ ਆਇਆ, ਉਹ ਹਜ਼ਾਰਾਂ ਵਾਰੀ ਆਇਆ। ਇਹ ਤਕਰੀਬ ਵਿਦਵਾਨ ਲਿਖਦੇ ਕਿ ਅੱਠ ਕੁ ਵਾਰੀ ਰਾਮਚੰਦਰ ਜੀ ਦਾ ਹੀ ਨਾਮ ਆਇਆ। ਜਿਹਦਾ ਰੋਵੇ ਰਾਮ ਨਿਕਾਲਾ ਪਿਆ, ਸੀਤਾ ਲਖਮਣ ਵਿਛੜ ਗਿਆ, ਆ ਗਿਆ ਨਾ ਨਾਲ ਨਾਮ। ਫਿਰ ਆ ਗਿਆ ਰਾਮ ਗਿਓ ਰਾਵਣ ਗਿਓ ਜਾਂ ਕੋ ਬਹੁ ਪਰਵਾਰ। ਗੁਰੂ ਮਹਾਰਾਜ ਕਹਿੰਦੇ ਜਿਹੜੇ ਰਾਮ ਨੂੰ ਤੂੰ ਲੱਭਦਾ ਫਿਰਦਾ ਨਾ, ਉਹ ਤਾਂ ਕਣ ਕਣ ਦੇ ਵਿੱਚ ਹੈ, ਜਰੇ ਜਰੇ ਦੇ ਵਿੱਚ ਵਸਦਾ। ਤੇ ਸਮਝ ਆ ਗਈ। ਹੁਣ ਉਹ ਪਾਤਸ਼ਾਹ ਦਰਵੇਸ਼ ਵੀ ਹੈ ਤੇ ਪਾਤਸ਼ਾਹ ਬਾਦਸ਼ਾਹ ਵੀ ਹੈ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਕਿੱਡੀਆਂ ਰਹਿਮਤਾਂ ਉਸ ਧਰਤੀ ਤੇ ਕਰਦੇ ਆ ਕਲਗੀਧਰ ਪਾਤਸ਼ਾਹ ਜੀ। ਹੁਣ ਇੱਕ ਪਾਸੇ ਪਟਨੇ ਦੀ ਧਰਤੀ ਤੇ ਇੱਕ ਦਿਨ ਨਾ ਹਾਣੀਆਂ ਦੇ ਨਾਲ ਖੇਡ ਰਹੇ ਸਨ, ਤੇ ਉੱਥੇ ਆ ਕੇ ਦੋ ਸੈਨਿਕ ਆਏ ਘੋੜਿਆਂ ਤੇ ਚੜ੍ਹ ਕੇ, ਉਹਨਾਂ ਨੇ ਸਾਰੇ ਬੱਚਿਆਂ ਨੂੰ ਇਕੱਠੇ ਕਰ ਲਿਆ। ਉਹ ਕਹਿਣ ਲੱਗੇ ਜੀ ਹੁਣ ਇੱਥੇ ਨਵਾਬ ਆਏਗਾ ਤੇ ਬੱਚਿਓ ਤੁਸੀਂ ਇਸ ਸੜਕ ਤੇ ਇਸ ਰਾਹ ਦੇ ਦੋਨੇ ਪਾਸੇ ਖੜੇ ਹੋ ਜਾਣਾ ਤੇ ਨਵਾਬ ਨੂੰ ਤੁਸੀਂ ਸਲਾਮ ਕਰਨੀ ਹੈ। ਤੇ ਹੁਣ ਬੱਚਿਆਂ ਦੇ ਹਾਂ ਕੀਤੀ, ਤੇ ਪਰ ਨਾਲ ਕੌਣ ਸੀ? ਬਾਲਾ ਪ੍ਰੀਤਮ ਗੋਬਿੰਦ ਰਾਏ ਜੀ। ਤੇ ਜਦੋਂ ਉਹ ਦੋਨੇ ਸੈਨਿਕ ਚਲੇ ਗਏ ਤੇ ਉੱਥੇ ਕਹਿੰਦੇ ਜਿਸ ਵੇਲੇ ਬਾਲਾ ਪ੍ਰੀਤਮ ਨੇ ਸਾਰਿਆਂ ਨੂੰ ਇਕੱਠੇ ਕੀਤਾ ਵੀ ਆਪਾਂ ਕਿਸੇ ਦੇ ਅੱਗੇ ਸਿਰ ਨਹੀਂ ਝੁਕਾਉਣਾ, ਹਾਂ ਤੁਸੀਂ ਇਹ ਕੰਮ ਕਰਨਾ ਵੀ ਜਦੋਂ ਨਵਾਬ ਆਏਗਾ ਤੇ ਉਹਨੂੰ ਦੰਦੀਆਂ ਚੜਾਉਣੀਆਂ, ਜੀਭਾਂ ਕੱਢਣੀਆਂ, ਹਾਸਾ ਠੱਠਾ ਕਰਕੇ ਉੱਥੋਂ ਦੌੜ ਜਾਣਾ। ਹੁਣ ਸਾਰੇ ਬੱਚੇ ਨੇ ਗੱਲ ਮੰਨ ਲਈ, ਬੱਚਿਆਂ ਨੂੰ ਤਾਂ ਖੇਡ ਮਿਲ ਗਈ। ਪਰ ਗੁਰੂ ਪਾਤਸ਼ਾਹ ਜੀ ਜੋ ਕਰਨਾ ਚਾਹੁੰਦੇ ਆ, ਜੋ ਉਹ ਸੰਦੇਸ਼ ਦੇਣਾ ਚਾਹੁੰਦੇ, ਉਹ ਅਲੱਗ ਸੀ। ਉਹ ਦੋਨੇ ਪਾਸੇ ਖੜੇ ਹੋ ਗਏ ਸੜਕ ਤੇ, ਰਾਹ ਤੇ ਖੜ ਗਏ। ਜਦੋਂ ਨਵਾਬ ਆਇਆ ਤੇ ਉਹ ਸਾਰਿਆਂ ਨੇ ਦੰਦੀਆਂ ਚੜਾਈਆਂ, ਜੀਭਾਂ ਕੱਢੀਆਂ, ਹਾਸਾ ਠੱਠਾ ਕੀਤਾ ਤੇ ਚਲੇ ਗਏ। ਸ਼ਿਕਾਇਤ ਹੋ ਗਈ, ਕੌਣ ਹੈ? ਕਹਿਣ ਲੱਗੇ ਜੀ ਇਹ ਬੱਚਿਆਂ ਦਾ ਕਸੂਰ ਕੋਈ ਨਹੀਂ, ਇਹ ਤਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਲਾਡਲਾ ਹੈ ਬਾਲਾ ਪ੍ਰੀਤਮ, ਜਿਹਨੇ ਇਹ ਸਾਰਾ ਬੱਚਿਆਂ ਨੂੰ ਸਿਖਾਇਆ ਸੀ, ਸਾਰੇ ਬੱਚਿਆਂ ਨੂੰ ਇਦਾਂ ਕਿਹਾ ਸੀ ਇਦਾਂ ਕਰਨਾ ਹੈ।
ਹੁਣ ਦੇਖੋ ਨਾ, ਬਾਦਸ਼ਾਹ ਕਿਸੇ ਦੇ ਅੱਗੇ ਝੁਕਦਾ ਨਹੀਂ ਹੈ, ਬਾਦਸ਼ਾਹ ਕਿਸੇ ਦੇ ਅੱਗੇ ਝੁਕਦਾ ਨਹੀਂ ਹੈ, ਪਰ ਜਦੋਂ ਦਰਵੇਸ਼ ਦੇ ਰੂਪ ਵਿੱਚ ਕਲਗੀਧਰ ਪਾਤਸ਼ਾਹ ਹਨ ਤੇ ਰਾਜਾ ਫਤਿਹ ਚੰਦ ਮੈਣੀ ਦੀ ਰਾਣੀ ਜਿਹੜੀ ਹੈ ਉਹ ਘਰ ਬੈਠੀ ਅਰਦਾਸ ਕਰਦੀ ਹੈ ਕਿ ਮੇਰੇ ਘਰ ਪੁੱਤਰ ਹੋਵੇ ਤੇ ਬਾਲਾ ਪ੍ਰੀਤਮ ਵਰਗਾ ਹੋਵੇ, ਮੇਰੇ ਘਰ ਔਲਾਦ ਹੋਵੇ ਤੇ ਬਾਲਾ ਪ੍ਰੀਤਮ ਵਰਗੀ ਹੋਵੇ। ਭੱਜ ਕੇ ਉਹਦੇ ਮਹਿਲਾਂ ਵਿੱਚ ਪਹੁੰਚ ਜਾਂਦੇ ਆ, ਉਹਦੀ ਗੋਦ ਵਿੱਚ ਜਾ ਕੇ ਬਹਿ ਜਾਂਦੇ ਆ। ਤੇ ਕਹਿੰਦੇ ਜਿਸ ਵੇਲੇ ਆਖਦੇ ਮਾਂ ਮੈਂ ਆ ਗਿਆ, ਤੇ ਬੜਾ ਉਹਨੂੰ ਸੁਣ ਕੇ ਇਹ ਗੱਲ ਦੀ ਠੰਡ ਪਈ। ਕਹਿੰਦੀ ਇੱਕ ਵਾਰੀ ਹੋਰ ਆਖੋ। ਕਹਿੰਦੇ ਮਾਂ ਮੈਂ ਆ ਗਿਆ। ਦੋ ਚਾਰ ਵਾਰੀ ਆਖਿਆ। ਫਿਰ ਉਹਨੇ ਸੋਚਿਆ ਕਿ ਮੈਂ ਤਾਂ ਇਹਨਾਂ ਕੋਲ ਕੁਝ ਮੰਗਣਾ ਸੀ। ਤੇ ਫਿਰ ਉਹ ਫਤਿਹ ਚੰਦ ਮੈਣੀ ਦੀ ਰਾਣੀ ਜਿਹੜੀ ਹੈ ਉਹ ਕਹਿਣ ਲੱਗੀ ਮੈਂ ਤੁਹਾਡੇ ਕੋਲ ਤਾਂ ਕੁਝ ਮੰਗਣਾ ਸੀ। ਕਹਿਣ ਲੱਗੇ ਦੱਸੋ। ਕਹਿਣ ਲੱਗੇ ਤੁਹਾਡੇ ਵਰਗਾ ਮੈਨੂੰ ਪੁੱਤਰ ਚਾਹੀਦਾ। ਕਹਿੰਦੇ ਮੇਰੇ ਵਰਗਾ ਤਾਂ ਮੈਂ ਹੀ ਆ, ਤੂੰ ਮੈਨੂੰ ਆਪਣਾ ਪੁੱਤਰ ਬਣਾ ਲਾ ਤੇ ਤੂੰ ਮੇਰੀ ਮਾਂ ਬਣ ਜਾ। ਤੇ ਮਾਂ ਉਹ ਰਾਣੀ ਕਹਿੰਦੀ ਹੈ ਕਿਸ ਤਰ੍ਹਾਂ ਹੋ ਸਕਦਾ ਹੈ ਵੀ ਤੁਹਾਡੀ ਤਾਂ ਮਾਤਾ ਗੁਜ਼ਰੀ ਹੈ ਨਾ, ਤੇ ਕਿਸ ਤਰ੍ਹਾਂ ਹੋ ਸਕਦਾ? ਕਹਿੰਦੇ ਗੱਲ ਕੋਈ ਨਹੀਂ, ਅੱਖਾਂ ਤਾਂ ਦੋ, ਨਜ਼ਰ ਤਾਂ ਇੱਕੋ ਹੀ ਹੁੰਦੀ ਹੈ ਨਾ। ਤੇ ਉਹਨੂੰ ਸਾਰੀ ਉਮਰ ਗੁਰੂ ਪਾਤਸ਼ਾਹ ਮਹਾਰਾਜ ਨੇ ਮਾਂ ਦਾ ਦਰਜਾ ਦਿੱਤਾ। ਤੇ ਉਹ ਕਲਗੀਧਰ ਪਾਤਸ਼ਾਹ ਜਿੱਥੇ ਬਾਦਸ਼ਾਹ ਹੈ ਉੱਥੇ ਦਰਵੇਸ਼ ਵੀ ਹੈ। ਜਦੋਂ ਨਿਕਲਦੇ ਆ ਪਟਨੇ ਦੀਆਂ ਗਲੀਆਂ ਦੇ ਵਿੱਚ ਸਤਿਗੁਰ ਮਹਾਰਾਜ ਸ਼ਾਹੀ ਪੋਸ਼ਾਕ ਪਾਉਂਦੇ ਆ, ਗਹਿਣੇ ਸਜਾਏ ਆ, ਹੱਥਾਂ ਦੇ ਵਿੱਚ ਕੰਗਣ ਪਾਏ ਆ, ਬਾਦਸ਼ਾਹ ਦੇ ਰੂਪ ਦੇ ਵਿੱਚ ਹੈ। ਪਰ ਜਦੋਂ ਦਰਵੇਸ਼ ਹੈ ਤੇ ਉਹ ਕੰਗਣ ਸੱਟ ਕੇ ਗੰਗਾ ਦੇ ਵਿੱਚ ਸੁੱਟ ਦਿੰਦੇ, ਕੰਗਣ ਲਾ ਕੇ ਗੰਗਾ ਦੇ ਵਿੱਚ ਸੁੱਟ ਦਿੰਦੇ ਆ। ਮਾਤਾ ਜੀ ਜਦੋਂ ਹੱਥ ਖਾਲੀ ਦੇਖਦੇ ਆ, ਪੁੱਛਦੇ ਆ ਕੰਗਣ ਕਿੱਥੇ ਆ? ਕਹਿੰਦੇ ਮੈਂ ਉਸ ਨੂੰ ਗੰਗਾ ਦੇ ਵਿੱਚ ਸੁੱਟ ਦਿੱਤਾ। ਕਿੱਥੇ ਸੁੱਟਿਆ? ਤੇ ਦੂਸਰਾ ਲਾ ਕੇ ਵੀ ਸੁੱਟ ਦਿੱਤਾ। ਕਹਿਣ ਲੱਗੇ ਮੈਂ ਇਹ ਸਿੱਖਾਂ ਨੂੰ ਅਗਾਂਹ ਆਉਣ ਵਾਲੇ ਸਮੇਂ ਵਾਸਤੇ ਸੁਚੇਤ ਕਰ ਰਿਹਾ। ਜਿਹੜੇ ਲੋਕਾਂ ਦੇ ਕੋਲ ਹੁੰਦਾ ਨਾ ਹੰਕਾਰ ਹੋ ਜਾਂਦਾ, ਜਿਹਨਾਂ ਕੋਲ ਸੋਨਾ ਚਾਂਦੀ ਹੀਰੇ ਜਵਾਹਰਤ ਹੁੰਦੇ ਆ, ਉਹ ਹੰਕਾਰੀ ਹੋ ਜਾਂਦੇ ਆ। ਮੈਂ ਉਹਨਾਂ ਨੂੰ ਸਰਬਲੋਹ ਦੇ ਨਾਲ ਜੋੜਨਾ ਹੈ। ਆ ਦੇਖੋ ਨਾ ਵੱਡੇ ਵੱਡੇ ਮੰਦਰਾਂ ਵਿੱਚ ਚਾਂਦੀ ਦੀਆਂ ਸੋਨੇ ਦੀਆਂ ਥਾਲੀਆਂ, ਇੱਧਰ ਸਾਰਾ ਕੁਝ ਸਰਬਲੋਹ ਦੇ ਨਾਲ ਹੀ ਚੱਲਦਾ। ਸ਼ਸਤਰ ਵੀ ਸਰਬਲੋਹ ਦੇ ਬਣਾਏ। ਜੇ ਆਜ਼ਾਦੀ ਚਾਹੁੰਦੇ ਹੋ, ਜੇ ਗੁਲਾਮੀ ਨਹੀਂ ਚਾਹੁੰਦੇ ਤਾਂ ਇਸ ਚੀਜ਼ਾਂ ਦੇ ਵਿੱਚ ਤੁਸੀਂ ਧਾਰਨ ਕਰੋ। ਉਹ ਜਿੱਥੇ ਉਹ ਬਾਦਸ਼ਾਹ ਹੈ ਤੇ ਉੱਥੇ ਦਰਵੇਸ਼ ਵੀ। ਉਸ ਗੱਲ ਨੂੰ ਵੀ ਕਹਿੰਦੇ ਆ, ਮਾਤਾ ਜੀ ਨੇ ਆਖਿਆ ਤੁਸੀਂ ਤਾਂ ਪਿਤਾ ਜੀ ਦੇ ਬਚਨ ਸੁਣਾਉਂਦੇ ਹੋ ਨਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁੱਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਤੇ ਇਹ ਤਾਂ ਮਿੱਟੀ ਹੈ ਨਾ ਮਾਤਾ ਜੀ। ਤੇ ਉਹ ਗੁਰੂ ਪਾਤਸ਼ਾਹ ਮਹਾਰਾਜ ਨੇ ਰਹਿਮਤਾਂ ਕੀਤੀਆਂ, ਬਖਸ਼ਿਸ਼ਾਂ ਕੀਤੀਆਂ, ਕੌਣ ਕਰ ਸਕਦਾ ਸੀ? ਉਹੀ ਸੀ ਜੋ ਬਾਦਸ਼ਾਹ ਦਰਵੇਸ਼ ਹੈ। ਤੇ ਕਲਗੀਧਰ ਪਾਤਸ਼ਾਹ ਨੇ ਜਿੱਥੇ ਸਾਡੇ ਉੱਪਰ ਕਿਰਪਾ ਕੀਤੀ, ਸਾਡੇ ਤੇ ਸਾਧ ਸੰਗਤ ਜੀ ਰਹਿਮਤਾਂ ਕੀਤੀਆਂ, ਅਸੀਂ ਉਹਨਾਂ ਪਾਤਸ਼ਾਹ ਜੀ ਦਾ, ਕਲਗੀਧਰ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਜਾ ਰਹੇ ਹਾਂ। ਆਓ ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ। ਰਾਤ ਦੇ ਸਮੇਂ ਵਿੱਚ ਅੱਗੇ ਫੇਰ ਆਪਾਂ ਵਿਚਾਰ ਕਰਾਂਗੇ ਕਿੰਨਾ ਗੁਰੂ ਪਾਤਸ਼ਾਹ ਬਾਦਸ਼ਾਹ ਦਰਵੇਸ਼ ਕਿਹੜੇ ਕਿਹੜੇ ਰੂਪ ਦੇ ਵਿੱਚ ਗੁਰੂ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ ਹਨ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਸਤਨਾਮ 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 ਜੀ, ਵਾਹਿਗੁਰੂ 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 ਜੀ।